ਕਿਤਾਬ 40 ਦਿਨ ਵਿੱਚੋਂ ਦਿਨ 21ਵਾਂ ਜਵਾਨ ਦੇ ਫਟ ਨਾ ਭਰ ਦੇ ਛੱਟ ਬੋਲੀਏ ਕੱਟ ਸਿਆਣੇ ਕਹਿਗੇ ਬਹੁਤਾ ਬੋਲਣ ਝੱਖਣ ਹੋਏ ਪਿੱਛੋਂ ਸਾਈਕਲ ਤੇ ਆ ਕੇ ਇੱਕ ਆਦਮੀ ਕੇਸਰ ਤੇ ਫਕੀਰ ਕੋਲ ਰੁਕਿਆ ਉਸਨੇ ਫਕੀਰ ਨੂੰ ਨਮਸਕਾਰ ਕੀਤੀ ਕੇਸਰ ਨੇ ਸਾਈਕਲ ਪਹਿਲੀ ਵਾਰ ਵੇਖਿਆ ਸੀ ਉਸ ਆਦਮੀ ਨੇ ਕੇਸਰ ਨੂੰ ਹੈਰਾਨੀ ਨਾਲ ਸਾਈਕਲ ਵੱਲ ਵੇਖਦਿਆਂ ਕਿਹਾ ਇਹ ਸਾਈਕਲ ਆ ਮੇਰਾ ਇੱਕ ਅੰਗਰੇਜ਼ ਦੋਸਤ ਬਲੈਹਤ ਵਾਪਸ ਜਾਣ ਵੇਲੇ ਮੈਨੂੰ ਦੇ ਗਿਆ ਸੀ ਤੁਸੀਂ ਯਾਤਰਾ ਤੇ ਜਾ ਰਹੇ ਹੋ ਉਸਨੇ ਪੁੱਛਿਆ ਇਸ ਤੋਂ ਪਹਿਲਾਂ ਕਿ ਫਕੀਰ ਕੋਈ ਜਵਾਬ ਦਿੰਦਾ ਉਹ ਆਦਮੀ ਫਿਰ ਬੋਲਣ ਲੱਗਿਆ ਤੁਸੀਂ ਕਾਸ਼ੀ ਜਾ ਰਹੇ ਲੱਗਦੇ ਹੋ ਮੈਂ ਵੀ ਕਾਸ਼ੀ ਜਾਣਾ ਹੈ ਮੈਂ ਸਾਰਾ ਦੇਸ਼ ਘੁੰਮਣਾ ਹੈ ਸਾਈਕਲ ਤੇ ਫਕੀਰ ਦਾ ਜਵਾਬ ਵਿੱਚੋਂ ਕੱਟ ਕੇ ਉਸਨੇ ਕਾਸ਼ੀ ਦਾ ਇਤਿਹਾਸ ਦੱਸਣਾ ਸ਼ੁਰੂ ਕਰ ਦਿੱਤਾ ਤੇ ਫਿਰ ਦੱਸਿਆ ਦੇਸ਼ ਤੋਂ ਲੈ ਕੇ ਮੌਸਮ ਤੱਕ ਦਾ ਹਾਲ ਉਸਨੇ ਦੱਸਿਆ ਕਿ ਉਸ ਨੂੰ ਸਾਰਾ ਇਲਾਕਾ ਜਾਣਦਾ ਹੈ ਉਸ ਦਾ ਦਾਦਾ ਰਾਜੇ ਦਾ ਸਲਾਹਕਾਰ ਸੀ ਤੇ ਇਸ ਤਰ੍ਹਾਂ ਦੀਆਂ ਹੋਰ ਗੱਲਾਂ ਉਹ ਲਗਾਤਾਰ ਕਰਦਾ ਜਾ ਰਿਹਾ ਸੀ ਫਿਰ ਪਿੱਛੋਂ ਉਸ ਦਾ ਕੋਈ ਜਾਣਕਾਰ ਆਇਆ ਤਾਂ ਉਸਨੇ ਉਸ ਨਾਲ ਵੀ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ ਫਕੀਰ ਤੇ ਕੇਸਰ ਅੱਗੇ ਲੰਘ ਗਏ ਕੇਸਰ ਨੇ ਪਿੱਛੇ ਮੁੜ ਕੇ ਵੇਖਿਆ ਉਹ ਆਦਮੀ ਅਜੇ ਵੀ ਆਪਣੇ ਜਾਣਕਾਰ ਨਾਲ ਗੱਲਾਂ ਕਰੀ ਜਾ ਰਿਹਾ ਸੀ ਫਕੀਰ ਕੇਸਰ ਵੱਲ ਵੇਖ ਕੇ ਮੁਸਕਰਾਇਆ ਬਹੁਤਾ ਬੋਲਣਾ ਵੀ ਕਈਆਂ ਦੀ ਆਦਤ ਬਣ ਜਾਂਦੀ ਹੈ ਜਾਣਨ ਅਤੇ ਪਤਾ ਹੋਣ 'ਚ ਕਿੰਨਾ ਫਰਕ ਹੈ ਫਕੀਰ ਨੇ ਕੁਝ ਸੋਚਦਿਆਂ ਕਿਹਾ ਸਾਈ ਜੀ ਤੁਸੀਂ ਬਹੁਤ ਘੱਟ ਬੋਲਦੇ ਹੋ ਉਹ ਵੀ ਜੇਕਰ ਤੁਹਾਨੂੰ ਕੋਈ ਕੁਝ ਪੁੱਛੇ ਤਾਂ ਕੇਸਰ ਦੀਆਂ ਨਜ਼ਰਾਂ ਵਿੱਚ ਇੱਕ ਸਵਾਲ ਸੀ ਕੁਝ ਦੇਰ ਚੁੱਪ ਰਹਿਣ ਤੋਂ ਬਾਅਦ ਫਕੀਰ ਨੇ ਦੱਸਿਆ ਗੱਲ ਕਰਨ ਤੋਂ ਪਹਿਲਾਂ ਸਾਨੂੰ ਆਪਣੇ ਆਪ ਤੋਂ ਤਿੰਨ ਸਵਾਲ ਪੁੱਛਣੇ ਚਾਹੀਦੇ ਹਨ ਪਹਿਲਾ ਕਿ ਜੋ ਤੂੰ ਕਹਿ ਰਿਹਾ ਹੈ ਕੀ ਇਹ ਸੱਚ ਹੈ ਦੂਜਾ ਕੀ ਇਹ ਜ਼ਰੂਰੀ ਸੀ ਤੀਜਾ ਕੀ ਸੁਣਨ ਵਾਲੇ ਨੂੰ ਇਸ ਦਾ ਕੋਈ ਫਾਇਦਾ ਹੋਵੇਗਾ ਜੇਕਰ ਤਿੰਨਾਂ ਸਵਾਲਾਂ ਦਾ ਜਵਾਬ ਹਾਂ ਵਿੱਚ ਹੈ ਸਾਨੂੰ ਤਾਂ ਹੀ ਗੱਲ ਕਰਨੀ ਚਾਹੀਦੀ ਹੈ ਨਹੀਂ ਤਾਂ ਚੁੱਪ ਹੀ ਰਹਿਣਾ ਬਿਹਤਰ ਹੈ ਰੱਬ ਨੇ ਸਾਨੂੰ ਮੂੰਹ ਇੱਕ ਤੇ ਕੰਨ ਦੋ ਦਿੱਤੇ ਨੇ ਸੋਣਿਆ ਦੁਖ ਪਾਪ ਕਾ ਨਾਸ ਸੁਣਨਾ ਇੱਕ ਉੱਤਮ ਗੁਣ ਹੈ ਜਿਸ ਨੂੰ ਗ੍ਰਹਿਣ ਕਰਨ ਲਈ ਕਈ ਵਾਰ ਉਮਰਾਂ ਲੰਘ ਜਾਂਦੀਆਂ ਨੇ ਕਿਉਂਕਿ ਸੁਣਨ ਲਈ ਸਬਰ ਚਾਹੀਦਾ ਹੈ ਤੇ ਸਬਰ ਲਈ ਆਪਣੀ ਹਉਮੈ ਨੂੰ ਮਾਰਨਾ ਪੈਂਦਾ ਹੈ ਫਕੀਰ ਨੇ ਬਹੁਤ ਗਹਿਰੀ ਗੱਲ ਸਹਿਜੇ ਹੀ ਕਹਿ ਦਿੱਤੀ ਸੀ ਸਾਈ ਜੀ ਤੁਹਾਨੂੰ ਕਦੇ ਗੁੱਸਾ ਵੀ ਨਹੀਂ ਆਉਂਦਾ ਕੇਸਰ ਨੇ ਫਕੀਰ ਨੂੰ ਪੁੱਛਿਆ ਫਕੀਰ ਨੇ ਪੋਟਲੀ ਠੀਕ ਕਰਦਿਆਂ ਕਹਾਣੀ ਸ਼ੁਰੂ ਕੀਤੀ ਪੁਰਾਣੇ ਜ਼ਮਾਨੇ 'ਚ ਇੱਕ ਸੂਫੀ ਸੰਤ ਜਿਸ ਨੂੰ ਕਦੇ ਕਿਸੇ ਨੇ ਗੁੱਸੇ 'ਚ ਨਹੀਂ ਸੀ ਵੇਖਿਆ ਆਪਣੇ ਕੁਝ ਚੇਲਿਆਂ ਨਾਲ ਆਸ਼ਰਮ ਵਿੱਚ ਰਹਿੰਦਾ ਸੀ ਜਦੋਂ ਵੀ ਕੋਈ ਚੇਲਾ ਗਲਤੀ ਕਰਦਾ ਜਾਂ ਕੋਈ ਅਣਜਾਣ ਉਸ ਦਾ અપਮਾਨ ਕਰਦਾ ਤਾਂ ਉਹ ਗਲਤੀ ਕਰਨ ਵਾਲੇ ਨੂੰ ਬੜੇ ਧਿਆਨ ਨਾਲ ਵੇਖਦਾ ਤੇ ਮੁਸਕਰਾ ਕੇ ਕਹਿੰਦਾ ਕਿਸ਼ਤੀ ਖਾਲੀ ਹੈ ਹਾਲਾਤ ਦੀ ਮਾਰੀ ਇਹ ਕਿਸ਼ਤੀ ਖਾਲੀ ਹੈ ਚੇਲੇ ਬਾਰ-ਬਾਰ ਸੂਫੀ ਸੰਤ ਨੂੰ ਖਾਲੀ ਕਿਸ਼ਤੀ ਹੈ ਦਰਸ ਪੁੱਛਦੇ ਇੱਕ ਦਿਨ ਉਸਨੇ ਇਸ ਪਿੱਛੇ ਵਾਪਰੀ ਘਟਨਾ ਸੁਣਾਈ ਬਹੁਤ ਸਮਾਂ ਪਹਿਲਾਂ ਮੈਂ ਸਮੁੰਦਰ ਵਿੱਚ ਮੱਛੀਆਂ ਫੜਨ ਦਾ ਕੰਮ ਕਰਿਆ ਕਰਦਾ ਸੀ ਇੱਕ ਟਿੱਕੀ ਹਨੇਰੀ ਰਾਤ ਨੂੰ ਮੈਂ ਜਾਲ ਲਾਈ ਬੈਠਾ ਸੀ ਕੁਝ ਵੀ ਦਿਖਾਈ ਨਹੀਂ ਸੀ ਦੇ ਰਿਹਾ ਇੱਕ ਹੋਰ ਕਿਸ਼ਤੀ ਮੇਰੀ ਕਿਸ਼ਤੀ ਨਾਲ ਆ ਟਕਰਾਈ ਮੈਨੂੰ ਬਹੁਤ ਗੁੱਸਾ ਆਇਆ ਮੈਂ ਖੜਾ ਹੋ ਕੇ ਦੂਸਰੀ ਕਿਸ਼ਤੀ ਵਾਲੇ ਨੂੰ ਲਲਕਾਰਿਆ ਨਾ ਕਿਸ਼ਤੀ ਪਰਾਂ ਹੋ ਰਹੀ ਸੀ ਨਾ ਕੋਈ ਜਵਾਬ ਆ ਰਿਹਾ ਸੀ ਮੈਨੂੰ ਹੋਰ ਵੀ ਗੁੱਸਾ ਆਇਆ ਮੈਂ ਟਕੂਆ ਲੈ ਕੇ ਉਸ ਕਿਸ਼ਤੀ ਵੱਲ ਵਧਿਆ ਨੇੜੇ ਜਾ ਕੇ ਧਿਆਨ ਨਾਲ ਵੇਖਿਆ ਤਾਂ ਪਤਾ ਲੱਗਿਆ ਕਿ ਦੂਸਰੀ ਕਿਸ਼ਤੀ ਚ ਤਾਂ ਕੋਈ ਹੈ ਹੀ ਨਹੀਂ ਸਮੁੰਦਰੀ ਝੱਖੜ ਦੀ ਮਾਰੀ ਇਹ ਟੁੱਟੀ ਭੱਜੀ ਕਿਸ਼ਤੀ ਲਹਿਰਾਂ ਨਾਲ ਰੁੜਦੀ ਰੁੜਦੀ ਮੇਰੀ ਕਿਸ਼ਤੀ ਨਾਲ ਆ ਟਕਰਾਈ ਸੀ ਮੈਨੂੰ ਆਪਣੇ ਆਪ ਤੇ ਸ਼ਰਮਿੰਦਗੀ ਵੀ ਹੋਈ ਤੇ ਹਾਸਾ ਵੀ ਆਇਆ ਸੋ ਹੁਣ ਜਦ ਵੀ ਮੈਨੂੰ ਗੁੱਸਾ ਆਉਣ ਲੱਗਦਾ ਹੈ ਤਾਂ ਮੈਂ ਦੂਸਰੇ ਨੂੰ ਗੌਰ ਨਾਲ ਦੇਖਦਾ ਹਾਂ ਤੇ ਮੁਸਕਰਾ ਕੇ ਕਹਿ ਦਿੰਦਾ ਹਾਂ ਕਿਸ਼ਤੀ ਖਾਲੀ ਹੈ ਹਾਲਾਤ ਦੀ ਮਾਰੀ ਇਹ ਕਿਸ਼ਤੀ ਖਾਲੀ ਹੈ ਕਹਾਣੀ ਖਤਮ ਕਰਕੇ ਕੁਝ ਸੋਚਦਿਆਂ ਫਕੀਰ ਰੁਕ ਗਿਆ ਅਕਲ ਦੁਨੀਆ ਦੀ ਸ਼ਿਕੰਦਰ ਹੈ ਪਰ ਜੇ ਕਦੇ ਇਹ ਹਾਰਦੀ ਹੈ ਤਾਂ ਸਿਰਫ ਗੁੱਸੇ ਤੋਂ ਫਕੀਰ ਨੇ ਗੱਲ ਜਾਰੀ ਰੱਖਦਿਆਂ ਕਿਹਾ ਪੁੱਤਰਾ ਇੱਜ਼ਤ ਬੰਦੇ ਨੂੰ ਨਹੀਂ ਬੰਦੇ ਦੇ ਵਿਹਾਰ ਨੂੰ ਮਿਲਦੀ ਹੈ। ਫਕੀਰ ਨੇ ਕੇਸਰ ਦੇ ਮੋਢੇ ਤੇ ਹੱਥ ਰੱਖਦਿਆਂ ਕਿਹਾ ਜਾਣਕਾਰੀ ਭਾਵੇਂ ਬੋਲਾਂ ਚੋਂ ਚਲਕ ਸਕਦੀ ਹੈ ਪਰ ਸਿਆਣਪ ਹਮੇਸ਼ਾ ਕਾਰ ਵਿਹਾਰ ਤੋਂ ਹੀ ਦਿਸਦੀ ਹੈ। ਦੂਰ ਦੂਰ ਤੱਕ ਰੇਤ ਤੋਂ ਸਿਵਾ ਕੁਝ ਨਹੀਂ ਸੀ ਦਿਖ ਰਿਹਾ। ਰਾਤ ਦੀ ਹਨੇਰੀ ਨੇ ਰਸਤੇ ਨੂੰ ਵੀ ਰੇਤ ਨਾਲ ਢਕ ਲਿਆ ਸੀ। ਕੋਈ ਪੈੜ ਜਾਂ ਗੱਡੇ ਦੀ ਲੀਵ ਵੀ ਨਹੀਂ ਸੀ ਦਿਖ ਰਹੀ। ਫਕੀਰ ਨੇ ਖੜਾਵਾ ਲਾ ਕੇ ਹੱਥ ਵਿੱਚ ਫੜ ਲਈਆਂ। ਕੇਸਰ ਦੀ ਜੁੱਤੀ ਵਿੱਚ ਵੀ ਬਾਰ-ਬਾਰ ਰੇਤ ਭਰਦੀ ਜਾ ਰਹੀ ਸੀ ਉਸ ਨੇ ਰੁਕ ਕੇ ਆਪਣੀ ਜੁੱਤੀ ਝਾੜੀ ਤੇ ਦੌੜ ਕੇ ਫਕੀਰ ਨਾਲ ਲੱਗ ਗਿਆ ਅੱਧੇ ਕੁ ਦਿਨ ਦੇ ਸਫ਼ਰ ਤੋਂ ਬਾਅਦ ਰਸਤੇ ਚਹਲ-ਪੈਲ ਸ਼ੁਰੂ ਹੋ ਗਈ ਖਿਡੌਣੇ ਤੇ ਹੋਰ ਸਮਾਨ ਵੇਚਣ ਵਾਲੇ ਆਦਮੀ ਸਿਰਾਂ ਤੇ ਟੋਕਰੇ ਚੁੱਕੀ ਤੇਜ਼ ਦੇਸ ਦੁਰ ਦੇ ਕੇਸਰ ਤੇ ਫਕੀਰ ਤੋਂ ਅੱਗੇ ਲੰਘ ਰਹੇ ਸਨ ਨੇੜੇ ਹੀ ਮਜ਼ਾਰ ਤੇ ਕੋਈ ਮੇਲਾ ਲੱਗਿਆ ਹੋਇਆ ਸੀ ਕਿਤੇ ਕੋਈ ਬਾਂਦਰ ਬਾਂਦਰੀ ਦਾ ਤਮਾਸ਼ਾ ਵਿਖਾ ਰਿਹਾ ਸੀ ਕਿਤੇ ਹਲਵਾਈ ਜਲੇਬੀਆਂ ਕੱਢ ਰਿਹਾ ਸੀ ਬੁਰਕੇ ਪਾਈ ਔਰਤਾਂ ਤੇ ਟੋਪੀਆਂ ਪਾਈ ਜੁਆਕਾਂ ਨਾਲ ਪੂਰਾ ਮੇਲਾ ਭਰਿਆ ਪਿਆ ਸੀ ਕੇਸਰ ਨੇ ਫਕੀਰ ਨੂੰ ਪੁੱਛਿਆ ਸਾਈ ਜੀ ਮੇਲੇ ਚ ਗੇੜਾ ਮਾਰਾਂ ਵਾ ਚਲਾ ਜਾ ਪੁੱਤਰਾ ਪਰ ਜਲਦੀ ਮੁੜੀ ਫਕੀਰ ਨੇ ਰਾਹ ਦੇ ਕੰਡੇ ਤੇ ਪਏ ਇੱਕ ਵੱਡੇ ਪੱਥਰ ਤੇ ਬੈਠ ਗਿਆ ਕਿਹਾ ਕੇਸਰ ਛੇਤੀ ਛੇਤੀ ਮੇਲੇ ਦੀ ਢੀੜ ਵਿੱਚ ਰਲ ਗਿਆ ਮਜ਼ਾਰ ਦੇ ਅੰਦਰ ਲੋਕ ਘੱਟ ਸਨ ਪਰ ਬਹਾ ਭੀੜ ਲਗਾਤਾਰ ਵੱਧ ਰਹੀ ਸੀ। ਚੂੜੀਆਂ ਦੀ ਦੁਕਾਨ ਤੇ ਕੁਝ ਬੁਰਕੇ ਪਾਈ ਔਰਤਾਂ ਰੰਗ-ਬਰੰਗੀਆਂ ਚੂੜੀਆਂ ਵੇਖ ਰਹੀਆਂ ਸਨ। ਉਹਨਾਂ ਨੇ ਆਪਣੇ ਚਿਹਰਿਆਂ ਤੋਂ ਬੁਰਕੇ ਚੁੱਕੇ ਹੋਏ ਸਨ। ਕੇਸਰ ਨੂੰ ਇੱਕ ਕੁੜੀ ਦਾ ਚਿਹਰਾ ਕੁਝ ਜਾਣਿਆ ਪਛਾਣਿਆ ਲੱਗਿਆ। ਕੇਸਰ ਉਸ ਨੂੰ ਗੌਰ ਨਾਲ ਵੇਖਣ ਲੱਗਿਆ। ਇੱਕਦਮ ਉਸ ਕੁੜੀ ਦਾ ਧਿਆਨ ਉਸ ਨੂੰ ਵੇਖਦੇ ਕੇਸਰ ਬਲ ਪਿਆ। ਤਾਰੂ ਭੈਣ ਕੇਸਰ ਦਾ ਮੂੰਹ ਖੁੱਲਾ ਹੀ ਰਹਿ ਗਿਆ। ਕੇਸਰ ਉਸ ਕੁੜੀ ਨੇ ਕਦਮ ਕੇਸਰ ਵੱਲ ਵਧਾਇਆ ਫਿਰ ਉਸ ਨੇ ਰੁਕ ਕੇ ਆਪਣਾ ਮੂੰਹ ਇੱਕਦਮ ਬੁਰਕੇ ਨਾਲ ਟਕਿਆ ਤੇ ਦੂਸਰੇ ਪਾਸੇ ਘੁੰਮ ਕੇ ਪੀੜ ਵਿੱਚ ਰਲ ਗਈ ਕੇਸਰ ਪਾਗਲਾ ਵਾਂਗ ਉਸ ਨੂੰ ਲੱਭਣ ਲੱਗਿਆ ਕੇਸਰ ਨੇ ਸਾਰਾ ਮੇਲਾ ਛਾਣ ਮਾਰਿਆ ਪਰ ਉਹ ਫੇਰ ਨਾ ਦੀ ਸੀ ਕੇਸਰ ਦਾ ਦਿਮਾਗ ਸੁੰਨ ਹੋ ਗਿਆ ਹੰਝੂਆਂ ਭਰੀਆਂ ਅੱਖਾਂ ਨਾਲ ਉਹ ਕਾਫੀ ਦੇਰ ਚੂੜੀਆਂ ਦੀ ਦੁਕਾਨ ਵੱਲ ਵੇਖਦਾ ਰਿਹਾ ਉਹ ਹੌਲੀ-ਹੌਲੀ ਤੁਰਦਾ ਬਾਹਰ ਬੈਠੇ ਫਕੀਰ ਕੋਲ ਆਇਆ ਤੇ ਧਾਮਾਰ ਕੇ ਉਸ ਦੇ ਗਲ ਲੱਗ ਕੇ ਰੋਣ ਲੱਗਾ ਫਕੀਰ ਕੇਸਰ ਨੂੰ ਗਲ ਲਾ ਕੇ ਬਹੁਤ ਦੇਰ ਬੈਠਾ ਰਿਹਾ ਕੇਸਰ ਨੇ ਹੌਲੀ-ਹੌਲੀ ਸਾਰੀ ਗੱਲ ਸੁਣਨ ਦੱਸੀ ਫਕੀਰ ਚੁੱਪਚਾਪ ਸੁਣਦਾ ਰਿਹਾ ਬੰਡ ਤੋਂ ਬਾਅਦ ਸੁਣੀਆਂ ਇਹਾਂ ਅਣਗਿਣਤ ਗੱਲਾਂ ਉਸ ਦੇ ਜਿਹਨ ਵਿੱਚ ਬਰੋਲੇ ਵਾਂਗ ਘੁੰਮਣ ਲੱਗੀਆਂ ਉਹਦੀਆਂ ਉਹੀ ਜਾਣੇ ਫਕੀਰ ਦੇ ਬੋਲਾਂ ਵਿੱਚ ਗਹਿਰੀ ਉਦਾਸੀ ਸੀ ਉਸਨੇ ਮੋਢੇ ਤੋਂ ਫੜਕੀ ਕੇਸਰ ਨੂੰ ਖੜਾ ਕੀਤਾ ਤੇ ਹੌਲੀ-ਹੌਲੀ ਤੁਰ ਪਿਆ ਕੇਸਰ ਵੀ ਬੋਝਲ ਕਦਮਾਂ ਨਾਲ ਪਿੱਛੇ-ਪਿੱਛੇ ਤੁਰਦਾ ਰਿਹਾ ਉਸਨੂੰ ਲੱਗਿਆ ਜਿਵੇਂ ਉਸਦੇ ਪਿੱਛੇ ਕੋਈ ਆ ਰਿਹਾ ਹੋਵੇ ਉਸਨੇ ਪਿੱਛੇ ਮੁੜ ਕੇ ਵੇਖਿਆ ਰਾਹ ਖਾਲੀ ਸੀ ਪਰ ਮੇਲਾ ਅਜੇ ਵੀ ਭਰਿਆ ਹੋਇਆ ਸੀ ਮੇਲੇ 'ਚੋਂ ਕਿਸੇ ਦੇ ਗਾਉਣ ਦੀ ਆਵਾਜ਼ ਆ ਰਹੀ ਸੀ ਜ਼ਿੰਦਗੀ ਦੇ ਰੰਗ ਸਜਣਾ ਅੱਜ ਹੋਰ ਕੱਲ ਹੋਰ Shukriya al